ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਦੇ ਚਰਨਾਂ ਵਿੱਚ ਦਾਸ ਗੁਰਦੀਪ ਸਿੰਘ ਵੱਲੋਂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਸੰਤਾਂ ਦੀ ਵਿਚਾਰ, ਸੰਤਾਂ ਦੇ ਵਚਨ ਦਾਸ ਨੇ YouTube channel ਅਕਾਲ ਖਾਲਸਾ ਤੇਰਾਂ ਤੇਰਾਂ ਦੇ ਉੱਤੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਫੋਟੋ ਲਗਾ ਕੇ ਉਹਨਾਂ ਦੇ ਵਚਨ ਨਾਲ ਆਡੀਓ ਦੇ ਵਿੱਚ ਲਗਾਏ ਸੀ, ਤੇ ਤੁਸੀਂ ਜੋ ਸਕਰੀਨ ਦੇ ਉੱਤੇ ਦੇਖਦੇ ਪਏ ਹੋ ਕਿ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਕਿੰਨਾ ਹੀ ਮੰਦਾ ਬੋਲਦੇ ਪਏ ਨੇ ਤੇ ਆਖਦੇ ਪਏ ਨੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਇੱਕ ਇੱਕ ਆਤੰਕਵਾਦੀ ਹਨ। ਉਹਨਾਂ ਨੂੰ ਬੋਲਦੇ ਪਏ ਨੇ ਆਤੰਕਵਾਦੀ, ਜਿਨ੍ਹਾਂ ਨੇ ਦੇਸ਼ ਵਾਸਤੇ ਬਹੁਤ ਹੀ ਚੜ੍ਹਦੀ ਕਲਾ ਦਾ ਮੈਸੇਜ ਦਿੱਤਾ ਹੈ, ਬਾਣੀ ਬਾਣੇ ਦੇ ਧਾਰਨੀ ਬਣਾਉਣ ਵਾਸਤੇ ਆਖਿਆ ਹੈ, ਅੰਮ੍ਰਿਤ ਛਕਣ ਵਾਸਤੇ ਆਖਿਆ ਹੈ, ਜਿਨ੍ਹਾਂ ਨੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਦੇ ਬੋਲ ਬੋਲੇ ਹਨ, ਉਹਨਾਂ ਨੂੰ ਦੁਰਕਾਰਿਆ ਹੈ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀਆਂ ਨੇ ਤੇ ਕਿਸੇ ਦੀ ਧੀ ਭੈਣ ਨੂੰ ਗਲਤ ਤਰੀਕੇ ਨਾਲ ਹਰਕਤਾਂ ਕੀਤੀਆਂ ਨੇ, ਜੋ ਕਿ ਅੱਜ ਉਹਨਾਂ ਨੂੰ ਆਤੰਕਵਾਦੀ ਕਤਾਰ ਦਿੱਤਾ ਜਾ ਰਿਹਾ। ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਇੱਕ ਮਹਾਨ ਯੋਧੇ ਹਨ, ਜੋ ਕਿ ਸਾਨੂੰ ਬਹੁਤ ਕੁਝ ਸਿਖਾ ਕੇ ਗਏ ਨੇ। ਕੋਈ ਉਹਨਾਂ ਨੂੰ ਆਤੰਕਵਾਦੀ ਆਖਦਾ ਹੈ, ਕੋਈ ਕੁਝ ਆਖਦਾ ਹੈ, ਪਰ ਸਾਡੇ ਵਾਸਤੇ ਸਾਡਾ ਅਫਸਰ ਹੈ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ, ਜੋ ਕਿ ਸਾਨੂੰ ਗੁਰੂ ਦੇ ਨਾਲ ਜੋੜ ਕੇ ਗਏ ਨੇ, ਜਿਨ੍ਹਾਂ ਨੇ ਦੇਸ਼ ਕੌਮ ਦੇ ਵਾਸਤੇ ਆਪਣੀ ਜਾਨ ਨੂੰ ਮੁਕਾ ਛੱਡਿਆ, ਆਪਣੀ ਜਾਨ ਗਵਾ ਦਿੱਤੀ। ਉਹਨਾਂ ਬਾਰੇ ਫਿਰ ਵੀ ਲੋਕੀ ਫਿਰ ਵੀ ਮਾੜਾ ਤੇ ਮਾੜਾ ਸ਼ਬਦ ਯੂਜ਼ ਕਰਦੇ ਨੇ। ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਆਪਣੇ ਹੱਕ ਵਾਸਤੇ, ਆਪਣੇ ਆਪਣੇ ਹੱਕਾਂ ਵਾਸਤੇ ਹੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਆਪਣੇ ਹੱਕਾਂ ਵਾਸਤੇ ਹੀ ਸਰਕਾਰ ਨੂੰ ਨਿਵੇਦਨ ਹੀ ਕੀਤਾ ਸੀ ਕਿ ਸਰਕਾਰ ਨੇ ਉਹਨਾਂ ਨੂੰ ਆਤੰਕਵਾਦੀ ਹੀ ਖਿਤਾਬ ਦੇ ਦਿੱਤਾ। ਕਿਸਾਨਾਂ ਦੇ ਹੱਕ ਦੇ ਵਿੱਚ ਗੱਲ ਕੀਤੀ ਸੀ ਕਿ ਕਿਸਾਨ ਹੈ ਜੋ ਇੱਕ ਰਾਜਾ ਹੈ। ਕਿਸਾਨ ਛੇ ਮਹੀਨੇ ਮਿਹਨਤ ਕਰਦਾ ਪੂਰੀ, ਛੇ ਮਹੀਨੇ ਪੂਰੀ ਮਿਹਨਤ ਕਰਦਾ ਵਾ, ਪਾਣੀ ਦਿੰਦਾ ਵਾ, ਕਿ ਕਦੋਂ ਪਾਣੀ ਦੇਣਾ ਹੈ, ਕਦੋਂ ਸਪਰੇਅ ਕਰਨੀ ਹੈ, ਕਦੋਂ ਦਵਾਈ ਪਾਉਣੀ ਹੈ, ਸਾਰੀ ਗੱਲ ਸ ਕਿਸਾਨਾਂ ਵਾਸਤੇ ਹੀ ਉਹਨਾਂ ਨੇ ਪਹਿਰਾ ਦਿੱਤਾ ਹੈ ਕਿਸਾਨਾਂ ਨੂੰ ਕਿ ਕਿਸਾਨਾਂ ਨੂੰ ਉਹਨਾਂ ਦਾ ਮੁੱਲ ਮਿਲਣਾ ਚਾਹੀਦਾ ਹੈ। ਇਸ ਕਰਕੇ ਕਿਸਾਨ ਫਿਰ ਵੀ ਉੱਦਾਂ ਹੀ ਗਰੀਬੀ ਦੇ ਗਰੀਬੀ। ਕੋਈ ਕਿਸਾਨ, ਕੋਈ ਵੀ ਕਿਸਾਨ ਦੇਖ ਲਓ, ਦੁਨੀਆ ਦੇ ਵਿੱਚ ਕੋਈ ਵੀ ਕਿਸਾਨ ਦੇਖ ਲਓ ਜਿਹੜਾ ਸੁੱਖ ਦੀ ਨੀਂਦ ਸੌਂਦਾ ਪਿਆ, ਨਹੀਂ ਸੌਂਦਾ ਪਿਆ। ਕੋਈ ਫਾਂਸੀ ਲੈ ਕੇ ਮਰਦਾ ਪਿਆ, ਦਵਾਈ ਖਾ ਕੇ ਮਰਦਾ ਪਿਆ, ਕੋਈ ਡੁੱਬ ਕੇ ਮਰਦਾ ਪਿਆ, ਕੋਈ ਟ੍ਰੇਨ ਦੇ ਨੀਚੇ, ਕੋਈ ਬੱਸ ਦੇ ਨੀਚੇ ਆ ਕੇ ਮਰਦਾ ਪਿਆ। ਕਿਉਂ ਮਰਦਾ ਪਿਆ? ਕਾਰਨ ਕੀ ਹੈ? ਸਾਰੀ ਗੱਲਾਂ ਦਾ ਕਾਰਨ ਇੱਕ ਹੀ ਹੈ, ਕਿਸਾਨਾਂ ਦੀ ਫਸਲ ਦੇ ਵਿੱਚ ਹੋਈ ਹੋਈ ਹਾਨੀ। ਇਹ ਸਾਰਿਆਂ ਦਾ ਕਾਰਨ ਹੈ ਕਿ ਕਿਸਾਨਾਂ ਨੂੰ ਕੋਈ ਵੀ ਹਾਨੀ ਹੈ, ਜਿਹੜੀ ਫਸਲ ਦੇ ਵਿੱਚ ਬੀਜ ਬੀਜਿਆ ਅਤੇ ਬੀਜ ਦਾ ਜਿਹੜਾ ਫਲ ਉਹਨਾਂ ਨੂੰ ਮਿਲਣਾ ਹੈ ਉਹਦੇ ਮੁਤਾਬਿਕ ਨਹੀਂ ਮਿਲਿਆ, ਇਹ ਪਰੇਸ਼ਾਨੀ ਹੈ ਉਹਨਾਂ ਨੂੰ। ਕਿ ਕਰਜ਼ਾ ਕਿਵੇਂ ਚੜ੍ਹਦਾ ਵਾ ਸਿਰ ਦੇ ਉੱਤੇ। ਛੇ ਮਹੀਨੇ ਐਵੇਂ ਮਿਹਨਤ ਨਹੀਂ ਹੁੰਦੀ, ਛੇ ਮਹੀਨੇ ਮਿਹਨਤ ਬੋਲਣੇ ਦਾ ਆਸਾਨ ਹੈ, ਕਰਨਾ ਬੜਾ ਔਖਾ ਹੈ। ਪਾਣੀ ਦੇਣਾ, ਮੋਟਰ ਖਰਾਬ ਹੋ ਜੇ ਫਿਰ ਉਹਦੀ ਰਿਪੇਅਰ ਦੇ ਪੈਸੇ, ਸਪਰੇਆਂ ਕਰਨੀਆਂ, ਸਪਰੇਆਂ ਦੇ ਵਿੱਚ ਜਿਹੜੇ ਪੈਸਾ ਲੱਗਦਾ ਉਹ, ਹੋਰ ਵੀ ਜਿਹੜੇ ਵੀ ਖਾਲ ਵਗੈਰਾ ਖਰੀਦਣੇ ਆ, ਉਹਨਾਂ ਦੇ ਵਿੱਚ ਜੋ ਜੋ ਵੀ ਸਪਰੇਅ ਪਾਉਂਦੇ ਨੇ, ਦਵਾਈ ਪਾਉਂਦੇ ਨੇ, ਜਿਹੜਾ ਕੁਛ ਪਾਉਂਦੇ ਨੇ, ਉਹ ਕਿਸਾਨਾਂ ਨੂੰ ਪਤਾ, ਔਰ ਕਿਸੇ ਨੂੰ ਦੂਸਰੇ ਨੂੰ ਥੋੜ੍ਹਾ ਪਤਾ ਹੈ। ਅਤੇ ਇਸ ਕਾਰਨ ਕਰਕੇ ਕਿਸਾਨ ਮੌਤ ਆਪਣੇ ਆਪ ਹੀ ਲੈਂਦੇ ਪਏ ਕਰਜ਼ਾਈ ਹੋਣ ਦੇ ਕਾਰਨ। ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨੇ ਸਾਡੇ ਹੱਕ ਵਾਸਤੇ ਇੱਕ ਸ਼ਹੀਦੀ ਜਾਮਾ ਪੀਤਾ ਹੈ। ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਕਿਸੇ ਦੀ ਧੀ ਭੈਣ ਨੂੰ ਆਪਣੀ ਧੀ ਭੈਣ ਸਮਝਿਆ ਅਤੇ ਤੁਹਾਡੇ ਵਾਸਤੇ ਬਿਲਕੁਲ ਆਤੰਕਵਾਦੀ ਹੋ ਸਕਦਾ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ। ਸਾਡੇ ਵਾਸਤੇ ਸਾਡਾ ਅਫਸਰ ਹੈ, ਸਾਡੇ ਵਾਸਤੇ ਉਹ ਇੱਕ ਦਲੇਰ ਸੰਤ ਸਨ, ਸਿਪਾਹੀ ਸਨ, ਜੋ ਕਿ ਜਿਨ੍ਹਾਂ ਨੇ ਸਾਨੂੰ ਇੱਕ ਐਸਾ ਗਿਆਨ ਬਖਸ਼ਿਆ ਹੈ ਕਿ ਅਸੀਂ ਗੁਰੂ ਦੇ ਗੁਰਬਾਣੀ ਦੇ ਮੁਤਾਬਿਕ ਆਪਣਾ ਜੀਵਨ ਨੂੰ ਢਾਲਣਾ ਕਰੀਏ, ਸਾਰਿਆਂ ਦੇ ਨਾਲ ਪ੍ਰੇਮ ਪਿਆਰ ਰੱਖੀਏ, ਆਪਣੇ ਆਪ ਨੂੰ ਗੁਰਬਾਣੀ ਦੇ ਨਾਲ ਜੋੜੀਏ ਤੇ ਟੁੱਟਿਆਂ ਨੂੰ ਗੁਰਬਾਣੀ ਦੇ ਨਾਲ ਜੋੜੀਏ, ਸਦਾ ਹੀ ਗੁਰਬਾਣੀ ਦਾ ਜਾਪ ਕਰਦੇ ਰਹੀਏ। ਜ਼ੁਲਮ ਨਾ ਕਰਨਾ ਤਾਂ ਨਾ ਸਹਿਣਾ ਹੈ। ਆਪਣੇ ਗੁਰਸਿੱਖੀ ਜੀਵਨ 'ਚ ਰਹਿਣਾ, ਦੂਸਰੇ ਦੀ ਧੀ ਭੈਣ ਨੂੰ ਆਪਣੀ ਭੈਣ ਧੀ ਭੈਣ ਸਮਝਣਾ, ਇਹ ਸਾਨੂੰ ਸੰਤ ਜੀ ਨੇ ਸਿਖਾਇਆ ਹੈ। ਸਾਨੂੰ ਇਹਨਾਂ ਤੋਂ ਡਰ ਨਹੀਂ ਲੱਗਦਾ ਵਾ, ਕੋਈ ਕੁਝ ਆਖਦਾ ਰਵੇ। ਦਾਸ ਗੁਰਦੀਪ ਸਿੰਘ ਵੱਲੋਂ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।